ਸ਼੍ਰੀ ਅਮਰਨਾਥ ਬਰਫ਼ਾਨੀ ਸੇਵਾ ਦਲ ਅਤੇ ਸ਼ਿਵ ਮੰਦਰ ਇਸਤਰੀ ਸਭਾ Sirhind ਵੱਲੋਂ ਜਨਾਨਾ ਰੋਗਾਂ ਦੇ ਚੈੱਕ ਅਪ ਕੈਂਪ ਦਾ ਆਯੋਜਨ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਅਰੁਣ ਸੂਰੀ ਅਤੇ ਗੁਲਸ਼ਨ ਰਾਏ ਬੌਬੀ ਅੱਜ ਗਾਇਨੀ ਡਾਕਟਰ ਸ਼ੀਨਮ ਵੱਲੋਂ ਇਸਤਰੀ ਸਭਾ ਸ਼ਿਵ ਮੰਦਰ ਵਿਖੇ ਜਨਾਨਾ ਰੋਗਾਂ ਦੇ ਨੱਬੇ ਰੋਗਾਂ, ਜਿਸ ਵਿੱਚ ਜ਼ਰੂਰਤ ਦੀਆਂ ਦਵਾਈਆਂ ਅਤੇ ਮੁਫਤ ਟੈਸਟ ਵੀ ਕੀਤੇ ਗਏ। ਗੁਲਸ਼ਨ ਬੌਬੀ ਨੇ ਕਿਹਾ ਕਿ ਭਵਿੱਖ ਵਿੱਚ ਵੀ ਮੰਦਰ ਕਮੇਟੀ ਵੱਲੋਂ ਅਜਿਹੇ ਉਪਰਾਲੇ ਕਰਵਾਏ ਜਾਣਗੇ ਤਾਂ ਜੋ ਸਮਾਜ ਦਾ ਭਲਾ ਹੋ ਸਕੇ। ਇਸ ਮੌਕੇ ਡਾਕਟਰ ਸਚਿਨ ਅਰੋੜਾ, ਵਰਿੰਦਰ ਰਤਨ, ਅਜਮੇਰ ਸਿੰਘ ਰਾਣਾ, ਪੰਡਤ ਅਨੂਪ ਸ਼ਰਮਾ, ਗੀਤੂ ਤਿੰਗੜਾ, ਮਨੋਜ ਟੰਡ, ਸੰਦੀਪ ਬਿੱਥਰ, ਸਤੀਸ਼ ਪਰਦੇਸੀ ਤੋਂ ਇਲਾਵਾ ਵੀ ਹਾਜ਼ਰ ਸਨ।
ਅ, ਮੈਂ doctor Sheenam, doctor Sachin clinic and nursing home ਤੋਂ। ਅਸੀਂ ਅੱਜ ਇੱਥੇ ਸ਼ਿਵ ਮੰਦਿਰ ਦੇ ਵਿੱਚ ਇੱਕ ਕੈਂਪ ਲਗਾਇਆ ਹੈ, ਜਿਹੜਾ ਕਿ ਮੇਨਲੀ ਹੈ ਹੀ ਲੇਡੀਜ਼ ਦਾ ਕੈਂਪ, because ਅੱਜ ਕੱਲ੍ਹ ਬਹੁਤ ਜ਼ਿਆਦਾ ਦੇਖਿਆ ਜਾਂਦਾ ਕਿ ਲੇਡੀਜ਼ ਆਪਣੀਆਂ ਪ੍ਰੋਬਲਮਸ ਨੂੰ ਲੈ ਕੇ ਖੁੱਲ੍ਹ ਕੇ ਦੱਸ ਵੀ ਨਹੀਂ ਪਾਉਂਦੀਆਂ, ਤੇ ਸਪੈਸ਼ਲੀ ਅਸੀਂ ਉਹਨਾਂ ਵਾਸਤੇ ਇੱਕ ਕੈਂਪ ਲਗਾਇਆ ਹੈ ਕਿ ਬਹੁਤ ਜ਼ਿਆਦਾ ਲੇਡੀਜ਼ ਨੂੰ ਪ੍ਰੋਬਲਮ ਵੱਧ ਰਹੀਆਂ ਨੇ। ਲੇਕਿਨ ਜਿਹੜਾ ਸਭ ਤੋਂ ਜ਼ਿਆਦਾ ਮੇਨ ਮੈਂ ਇੱਥੇ ਦੇਖਿਆ ਜਿਹੜਾ ਕਾਰਨ ਹੈ, ਉਹ ਇਹ ਹੈ ਕਿ ਇੱਕ ਤਾਂ ਉਹਨਾਂ ਦਾ ਸਟ੍ਰੈਸ ਲੈਵਲ ਬਹੁਤ ਜ਼ਿਆਦਾ ਹੈ, ਇੱਕ ਉਹਨਾਂ ਦਾ ਜਿਹੜਾ ਖਾਣ ਪੀਣ ਹੈ ਉਹ ਸਹੀ ਨਹੀਂ ਹੈ। ਸੋ ਮੈਂ ਇਹੀ ਸੁਜੈਸਟ ਕਰੂੰਗੀ ਕਿ ਮੈਡੀਸਿਨਸ ਤਾਂ ਅਸੀਂ ਦੇ ਹੀ ਰਹੇ ਹਾਂ, ਕਿ ਉਹਨਾਂ ਨੂੰ ਆਪਣੇ ਖਾਣ ਪੀਣ ਦਾ ਬਹੁਤ ਜ਼ਿਆਦਾ ਸਹੀ ਧਿਆਨ ਰੱਖਣਾ ਚਾਹੀਦਾ ਹੈ ਔਰ ਉਹਨਾਂ ਨੂੰ ਥੋੜ੍ਹੀ ਜਿਹੀ ਸਟ੍ਰੈਸ ਫ੍ਰੀ ਲਾਈਫ ਰਹਿਣੀ ਚਾਹੀਦੀ ਹੈ, ਔਰ ਸਮਾਜ ਦਾ ਵੀ ਇੱਕ ਬਹੁਤ ਵੱਡਾ ਇਸ ਦੇ ਵਿੱਚ ਰੋਲ ਹੈ ਕਿ ਲੇਡੀਜ਼ ਨੂੰ ਸਟ੍ਰੈਸ ਫ੍ਰੀ ਰੱਖਣ ਦੇ ਵਿੱਚ। ਸੋ ਮੈਂ ਇਹੀ ਰਿਕੁਐਸਟ ਕਰਾਂਗੀ ਕਿ ਹਰ ਇੱਕ ਨੂੰ ਹੈਲਦੀ ਰਹਿਣਾ ਚਾਹੀਦਾ।
ਮੈਡਮ, ਇੱਕ ਨਾ ਔਰਤਾਂ 'ਚ ਇੱਕ
ਉਹਨਾਂ ਦੇ ਵਾਸਤੇ ਉਹਨਾਂ ਨੂੰ ਹਰੇ ਪੱਤੇ ਵਾਲੀਆਂ ਸਬਜ਼ੀਆਂ ਖਾਣੀਆਂ ਚਾਹੀਦੀਆਂ ਨੇ। ਡੇਲੀ ਉਹਨਾਂ ਨੂੰ ਜਿਹੜਾ ਹੈ ਦੋ ਲੀਟਰ ਪਾਣੀ ਪੀਣਾ ਚਾਹੀਦਾ ਹੈ। ਡੇਲੀ ਸੈਲਡ ਉਹਨਾਂ ਨੂੰ ਖਾਣਾ ਚਾਹੀਦਾ ਹੈ ਔਰ ਸੱਤ ਤੋਂ ਅੱਠ ਘੰਟੇ ਦੀ ਨੀਂਦ ਜਿਹੜੀ ਰੋਜ਼ ਉਹਨਾਂ ਨੂੰ ਲੈਣੀ ਚਾਹੀਦੀ ਹੈ। ਬਹੁਤ ਸਾਰੀਆਂ ਸੀਜ਼ਨਲ ਸਬਜ਼ੀਆਂ ਜਿਹੜੀਆਂ ਨੇ, ਉਹਨਾਂ ਦਾ ਹੀ ਸੇਵਨ ਕਰਨਾ ਚਾਹੀਦਾ ਹੈ। ਜਿਹੜੀਆਂ ਸਟੋਰ ਦੀਆਂ ਸਬਜ਼ੀਆਂ ਹੁੰਦੀਆਂ ਨੇ, ਉਹਨਾਂ ਦਾ ਸੇਵਨ ਘੱਟੋ ਘੱਟ ਔਰ ਹੋ ਸਕੇ ਤਾਂ ਨਹੀਂ ਕਰਨਾ ਚਾਹੀਦਾ, ਔਰ ਜੰਕ ਫੂਡ ਤਾਂ ਬਿਲਕੁਲ ਛੱਡ ਹੀ ਦੇਣਾ ਚਾਹੀਦਾ ਕਿ ਆਉਣ ਵਾਲਾ ਜਿਹੜਾ ਟਾਈਮ ਹੈ, ਉਹ ਜੰਕ ਫੂਡ ਨੇ ਦੁਨੀਆ ਨੂੰ ਖਰਾਬ ਕਰਕੇ ਰੱਖ ਦੇਣਾ ਹੈ।
ਅੱਜ ਸ਼੍ਰੀ ਅਮਰਨਾਥ ਬਰਫ਼ਾਨੀ ਸੇਵਾ ਦਲ ਰਜਿਸਟਰਡ Sirhind ਅਤੇ ਸ਼ਿਵ ਮੰਦਰ ਇਸਤਰੀ ਸਭਾ ਹਮਾਯੂਪੁਰ Sirhind ਵੱਲੋਂ ਸ਼ਿਵ ਮੰਦਰ ਇਸਤਰੀ ਸਭਾ ਦੇ ਹਾਲ ਦੇ ਵਿੱਚ ਅੱਜ ਇੱਕ ਲੇਡੀਜ਼ ਦੇ ਰੋਗਾਂ ਦਾ ਮੁਫਤ ਫ੍ਰੀ ਚੈੱਕਅਪ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਡਾਕਟਰ ਸ਼ੀਨਮ, ਜੋ ਕਿ ਲੇਡੀਜ਼ ਰੋਗਾਂ ਦੇ ਮਾਹਰ ਨੇ, ਜਿਨ੍ਹਾਂ ਦਾ ਕਲੀਨਿਕ ਮੰਡੀ ਦੇ ਵਿੱਚ ਮਿਊਨਿਸਪਲ ਕਮੇਟੀ ਦੀ ਬੈਕ ਸਾਈਡ ਤੇ ਹੈ, ਉਹਨਾਂ ਦੀਆਂ ਸੇਵਾਵਾਂ ਲਿੱਤੀਆਂ ਨੇ ਤੇ ਲੋਕਾਂ ਦੇ ਵਿੱਚ ਕਾਫੀ ਭਰਵਾਂ ਉਤਸ਼ਾਹ ਹੈ ਤੇ ਲੋਕ ਕਾਫੀ ਮਾਤਰਾ ਦੇ ਵਿੱਚ ਚੈੱਕਅਪ ਕਰਾਉਣ ਲਈ ਆ ਰਹੇ ਨੇ। ਤੇ ਇਹ ਜਿਹੜੇ ਕੈਂਪ ਨੇ, ਸਾਡੀਆਂ ਸੰਸਥਾਵਾਂ ਵੱਲੋਂ ਅ, ਅਸੀਂ ਪੀਰੀਓਡੀਕਲ, ਚਾਹੇ ਅੱਖਾਂ ਦਾ ਆਪਰੇਸ਼ਨ ਚੈੱਕਅਪ ਕੈਂਪ ਹੋਵੇ ਜਾਂ ਬਲੱਡ ਡੋਨੇਸ਼ਨ ਕੈਂਪ ਹੋਵੇ ਜਾਂ ਹੋਰ ਵੀ ਜਨਰਲ ਮੈਡੀਸਨ ਦਾ ਕੈਂਪ ਹੋਵੇ, ਸਾਡੇ ਕਮੇਟੀਆਂ ਵੱਲੋਂ ਇਹ ਲਗਾਤਾਰ ਲਗਾਏ ਜਾਣਗੇ।
ਇਹ ਚੈੱਕਅਪ ਕੈਂਪ ਆ ਜਾਂ ਦਵਾਈਆਂ ਵੀ ਮੁਫਤ ਦਿੱਤੀਆਂ ਜਾ ਰਹੀਆਂ ਨੇ?
ਇਹਦੇ ਵਿੱਚ ਦਵਾਈਆਂ ਵੀ ਦਿੱਤੀਆਂ ਜਾ ਰਹੀਆਂ ਅਤੇ ਟੈਸਟ ਵੀ ਕੀਤੇ ਜਾ ਰਹੇ ਨੇ। ਕੰਸੈ ਜਿਹੜੇ ਮਹਿੰਗੇ ਟੈਸਟ ਨੇ, ਉਹਨਾਂ ਨੂੰ ਕੰਸੈਸ਼ਨਲ ਰੇਟ 'ਤੇ ਕੀਤਾ ਜਾ ਰਿਹਾ ਅਤੇ ਜੇਕਰ ਕਿਸੇ ਨੂੰ ਕੋਈ ਮੇਜਰ ਪ੍ਰੋਬਲਮ।
ਕੀ ਕਹਿਣਾ ਚਾਹੁੰਦੇ ਜਿਵੇਂ ਕਿ ਜਿਹੜੇ ਕਿ ਲੋੜਵੰਦ ਪਰਿਵਾਰ ਨੇ, ਉਹਨਾਂ ਦਾ ਇਲਾਜ ਸਹੀ ਢੰਗ ਨਾਲ ਨਹੀਂ ਕਰਵਾਉਂਦੇ ਕਿਉਂਕਿ ਮਹਿੰਗਾ ਇਲਾਜ ਹੋ ਗਿਆ, ਅਤੇ ਹੋਰ ਸੰਸਥਾਵਾਂ ਨੂੰ ਕੀ ਅਪੀਲ ਕਰਦੇ ਹੋ?
ਮੈਂ ਸ਼ਹਿਰ ਦੀਆਂ ਸਾਰੀਆਂ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਨੂੰ ਇਹੀ ਅਪੀਲ ਕਰਦਾ ਕਿ ਸਾਨੂੰ ਆਪਸ ਦੇ ਵਿੱਚ ਰਲ ਕੇ ਇਹੋ ਜਿਹੇ ਉਪਰਾਲੇ ਕਰਦੇ ਰਹਿਣਾ ਚਾਹੀਦਾ, ਜਿਸ ਦੇ ਨਾਲ ਅਸੀਂ ਲੋਕਾਂ ਨੂੰ ਮੈਡੀਕਲ ਲਾਈਨਸ ਦੇ ਪ੍ਰਤੀ ਉਹਨਾਂ ਦਾ ਜਿਹੜਾ ਟੈਨਸ਼ਨਸ ਨੇ ਉਹ ਖਤਮ ਹੋਵੇ। ਇਸ ਤਰ੍ਹਾਂ ਦੇ ਕੈਂਪ ਔਰਗਨਾਈਜ਼ ਕਰਕੇ ਸਾਨੂੰ ਲੋਕਾਂ ਤੱਕ ਵੱਧ ਤੋਂ ਵੱਧ ਸਹੂਲਤਾਂ ਪ੍ਰੋਵਾਈਡ ਕਰਾਉਣੀਆਂ ਚਾਹੀਦੀਆਂ।
ਜੈ ਸ਼੍ਰੀ ਰਾਮ। ਅੱਜ ਸ਼ਿਵ ਮੰਦਰ ਇਸਤਰੀ ਸਭਾ Sirhind ਹੁਮਾਯੂੰਪੁਰ ਵਿੱਚ ਮੈਡੀਕਲ ਕੈਂਪ ਜੋ ਲੱਗ ਰਿਹਾ ਹੈ, ਅਸੀਂ ਸ਼੍ਰੀ ਅਮਰਨਾਥ ਬਰਫ਼ਾਨੀ ਸੇਵਾ ਦਲ ਵੱਲੋਂ ਜਿਹੜੀਆਂ ਸੇਵਾਵਾਂ ਨੇ ਆਮ ਪਬਲਿਕ ਲਈ ਅਸੀਂ ਦੇਣ ਜਾ ਰਹੇ ਹਾਂ, ਜਿਹਦੇ ਵਿੱਚ ਡਾਕਟਰ ਸਚਿਨ ਦੀ ਜੋ ਡਾਕਟਰ Sirhind ਮੰਡੀ ਤੋਂ ਉਹਨਾਂ ਦਾ ਕਲੀਨਿਕ ਹੈ, ਲੇਡੀਜ਼ ਪ੍ਰੋਬਲਮ ਲਈ ਇੱਕ ਕੈਂਪ ਲਗਾਇਆ ਗਿਆ। ਅਸੀਂ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਦੇ ਹਾਂ ਵੀ ਐਸੇ ਕੈਂਪਾਂ ਦਾ ਪੂਰਾ ਤੁਸੀਂ ਫਾਇਦਾ ਉਠਾਓ, ਤਾਂ ਜੋ ਜਿਹੜੀ ਪਬਲਿਕਲੀ ਪ੍ਰੋਬਲਮਸ ਨੇ ਲੋਕਾਂ ਨੂੰ, ਇਹ ਜਿਹੜਾ ਕੈਂਪ ਹੈ ਫ੍ਰੀ ਸੇਵਾ ਅਸੀਂ ਦਿੱਤੀ ਜਾਂਦੀ ਹੈ, ਜਿਹਦੇ ਵਿੱਚ ਸਾਰਿਆਂ ਨੂੰ ਜੋ ਕੋਈ ਪ੍ਰੋਬਲਮ ਲੇਡੀਜ਼ ਪ੍ਰੋਬਲਮ ਹੈ ਉਹਨਾਂ ਲਈ ਇਹ ਕੈਂਪ ਲਗਾਇਆ ਗਿਆ ਹੈ। ਮੇਰੀ ਸਾਰਿਆਂ ਨੂੰ ਇਹ ਅਪੀਲ ਹੈ ਵੀ ਵੱਧ ਤੋਂ ਵੱਧ ਲੋਕ ਇਸ ਕੈਂਪ ਵਿੱਚ ਪਹੁੰਚਣ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਕਾਫੀ ਤਾਦਾਦ ਵਿੱਚ ਲੇਡੀਜ਼ ਇੱਥੇ ਪਹੁੰਚੀਆਂ ਨੇ। ਇਹ ਜਿਹੜੀ ਸੰਸਥਾ ਸਾਡੀ ਅਮਰਨਾਥ ਬਰਫ਼ਾਨੀ ਸੇਵਾ ਦਲ ਹੈ, ਆਮ ਅਸੀਂ ਜਿਹੜੇ ਕੈਂਪ ਨੇ, ਚਾਹੇ ਉਹ ਮੈਡੀਕਲ ਕੈਂਪ ਕਿਸੇ ਵੀ ਤਰ੍ਹਾਂ ਦੇ ਹੋਣ, ਅੱਖਾਂ ਦਾ ਕੈਂਪ ਹੋਵੇ ਜਾਂ ਕੋਈ ਮੈਡੀਸਨ ਦਾ ਕੈਂਪ ਹੋਵੇ ਜਾਂ ਡੋਨੇਟ ਕਰਦੇ ਹਾਂ ਬਲੱਡ ਡੋਨੇਟ ਦਾ ਕੈਂਪ ਹੋਵੇ, ਅਸੀਂ ਇਹ ਕੈਂਪ ਆਲਰੇਡੀ ਪਿਛਲੇ ਬਹੁਤ ਸਾਲਾਂ ਤੋਂ ਲਾਉਂਦੇ ਆ ਰਹੇ ਹਾਂ। ਅੱਗੇ ਤੋਂ ਵੀ ਇਹ ਜਿਹੜੀਆਂ ਸੇਵਾਵਾਂ ਨੇ ਅਸੀਂ ਆ ਪਬਲਿਕ ਲਈ ਦਿੰਦੇ ਰਵਾਂਗੇ। ਮੈਂ ਆਂਦੇ ਇੱਥੇ ਆਏ ਹੋਏ ਸਾਰੇ ਸੱਜਣਾ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਵੇਂ ਕਿ ਸਾਡੀ ਸਮੁੱਚੀ ਟੀਮ ਬਰਫ਼ਾਨੀ ਸੇਵਾ ਦਲ ਦੀ ਖੜ੍ਹੀ ਹੈ, ਅਸੀਂ ਇਸਤਰੀ ਸਭਾ ਸ਼ਿਵ ਮੰਦਰ ਇਸਤਰੀ ਸਭਾ ਦੀ ਟੀਮ ਇੱਥੇ ਹੈ, ਸਾਰੇ ਮਿਲ ਕੇ ਅਸੀਂ ਇਹ ਸੇਵਾਵਾਂ ਕਰਦੇ ਹਾਂ। ਮੈਂ ਪੂਰਨ ਅਪੀਲ ਕਰਦਾ ਸਾਰੇ ਸ਼ਹਿਰ ਨਿਵਾਸੀਆਂ ਨੂੰ, ਸਾਰੀਆਂ ਸੰਸਥਾਵਾਂ ਨੂੰ ਵੀ ਵੀ ਇਸ ਤਰ੍ਹਾਂ ਦੇ ਮੈਡੀਕਲ ਕੈਂਪ ਆਮ ਪਬਲਿਕ ਲਈ ਲਾਏ ਜਾਣ। ਬਹੁਤ ਬਹੁਤ ਆਏ ਸੰਗਤਾਂ ਦਾ ਧੰਨਵਾਦ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।